ਬੜੀ ਔਖੀ ਜੀ ਗੱਲ ਹੈ ਬੜਾ ਕਠਨ ਜਿਹਾ ਮਾਰਗ ਹੈ ਸਤਿ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨਾਨਕ ਨਰਨਕਾਰੀ ਦੀ ਜੋਤ ਉਹਨਾਂ ਨੇ ਸਤਿ ਸ੍ਰੀ ਗੁਰੂ ਅੰਗਦ ਭਾਈ ਜੀਵਨ ਦੇ ਸਤਿ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲ ਪ੍ਰਾਰਥਨਾ ਕੀਤੀ ਗਰੀਬ ਨਵਾਜ਼ ਭਾਈ ਜੀਵਾ ਰੋਜ਼ ਦਹੀਂ ਤੇ ਖਿਚੜੀ ਲੈ ਕੇ ਆਉਂਦਾ ਸੀ ਜਿਨ੍ਹਾਂ ਚਿਰ ਭਾਈ ਜੀਵੇ ਦਾ ਦਹੀਂ ਪਾਈ ਜੀਵਾਂ ਦੀ ਖਿਜੜੀ ਨਾਲ ਉਹਨਾਂ ਦੇ ਗੁਰੂ ਗੰਦھ ਦੇਵ ਸੱਚਾ ਪਾਤਸ਼ਾਹ ਲੰਗਰ ਨਹੀਂ ਵਰਤਾਉਂਦੇ ਅਜੇ ਜੀਵਨ ਆਪਦਾਰਥ ਨਹੀਂ ਪਹੁੰਚਦਾ ਛੇਰ ਨਹੀਂ ਲਿਆਉਂਦਾ ਉਹ 200 ਲਿਆਉਂਦਾ ਛੇਰ ਖਿਜੜੀ ਨਾਲ ਲਿਆਉਂਦਾ ਉਹ 200 ਖਿਜੜੀ ਲੈ ਆਉਂਦਾ ਹੁਣ ਹਜ਼ਾਰਾਂ ਸੰਗਤਾਂ ਵਾਸਤੇ ਤੇ 200 ਖਿਜੜੀ ਤੇ 200 ਦੇ ਨਾਲ ਉਹ ਪੂਰਾ ਜੀਵਨ ਫਟ ਜਾਣਾ ਲੇਕਿਨ ਉਹਦਾ ਸਿਧਕ ਸੀ ਉਹਦਾ ਪਿਆਰ ਸੀ ਅਜੂਰੋ ਦੀ ਦਹੀਂ ਉਹਦੇ ਦਹੀਂ ਉਹਦੀ ਖਿਚੜੀ ਨੂੰ ਕੁਢੇ ਤੇ ਕੁਝ ਦਿਨ ਐਸੇ ਆਏ ਕਿ ਐਦ ਭਾਈ ਜੀ ਦੇ ਆਉਣ ਦੇ ਵੇਲੇ ਜੀਵਨ ਦੇ ਆਉਣ ਦੇ ਵੇਲੇ ਮੀ ਵਰਤ ਹੈ ਨੇਰੀ ਵਾ ਤੇ ਜੀਵਾ ਉਹ ਆਵੇ ਉਹਨੇ ਨਹੀਂ ਦੇਵ ਤੋੜਿਆ ਤੇ ਇੱਕ ਦਿਨ ਸਹਿਬਾ ਕੋਲ ਬੈਠਿਆਂ ਬੈਠਿਆਂ ਅਰਧ ਕੀਤੀ ਗਰੀਬ ਨਵਾਜ ਜੇ ਭਲਕੇ ਤੁਸੀਂ ਹਵਾ ਅੜੀ ਮੀਂਹ ਪਾਣੀ ਨੂੰ ਰੋਕ ਲਓ ਤੇ ਮੈਂ ਹਜੂਰ ਦੇ ਲੰਗਰ ਵਾਸਤੇ ਛਵੇਲੇ ਦਹੀਂ ਖਿਚੜੀ ਲੈ ਕੇ ਆ ਜਾ। ਆਪ ਦੇ ਮੁਖ ਪਹੇਗਾ ਦਹੀਂ ਖਿਚੜੀ। ਹਜੂਰ ਆਪ ਖੋਗ ਲਾਓਗੇ। ਫਿਰ ਤੁਹਾਡੇ ਸਿੱਖ ਅੰਗੀਕਾਰ ਕਰ ਦਿੰਗੇ ਤੇ ਦਾਸ ਦਾ ਭਲਾ ਹੋ ਜਾਏਗਾ। ਮਹਾਰਾਜ ਜੀ ਆਗਿਆ ਦਿਓ।

ہزار ہا بیڑے سمندر چل رہے ہیں نے اپنا پارلا کنارا لگنا یہ سا جی ہوا بند ہو جائے وہ او بیڑے گھمن گیڑی چس کے ڈب جان گے ہزارہ جیو مر جان گے یہ پلاک جیویا تامے کی دھرتی اس ہر کے ذریعے لکھان سرک ਖਾ ਕੇ ਜਿਉਨੇ ਕਿਉਂਕਿ ਸਿਰਫ ਜਿਆ ਖਾਣਾ ਹੀ ਹਵਾ ਹੈ ਹਵਾ ਬੰਦ ਕਰ ਦਈਏ ਲੱਖਾਂ ਸਰਪੋਤੇ ਦਰਦ ਦਰਦ ਕੇ ਮਰ ਜਾਣਗੇ ਆਪਣਾ ਧਲਾ ਲਗਾ ਕਰਨ ਕੇ ਮੁਰਾ ਜਿਵਿਆ ਇਸ ਹਵਾ ਦੇ ਨਾਲ ਫਲ ਫੂਟ ਲੱਗਣੇ ਨੇ ਨਵੇਂ ਸ਼ਗੂਫੇ ਪੈਦਾ ਹੋਣੇ ਨੇ ਨਵਾਂ ਬੇਰੀਆਂ ਨੂੰ ਮੂਰ ਨਵਾਂ ਅੰਬਾਂ ਨੂੰ ਮੂਰ ਪੈਣਾ ਇਹ ਭਾਈ ਆ ਹਵਾ ਬੰਦ ਕਰ ਦਈਏ ਖਾਣਾ ਧਾਰ ਘੜੀਆਂ ਪਿੱਛੋਂ ਹੋ ਜਾਏਗਾ ਜਿਵਿਆ ਰੱਬ ਦੀ ਰਜ਼ਾ ਵਿੱਚ ਦਖਲ ਸ਼ਾਇਦ ਉਹਨਾਂ ਵਿੱਚ ਜਿਵਿਆ ਕਿ ਆਪਣਾ ਭਲਾ ਲੋਚਣਾ ਤੇ ਰੱਬ ਦੀ ਰਜ਼ਾ ਵਿੱਚ ਦਖਲ ਨਾ ਦੇ ਜਿੰਨੇ ਗੁਰੂ ਕੇ ਸਿੱਖ ਬੈਠੇ ਆਣਾ ਤੇਰੋਂ ਜੱਦੀ ਦਾ ਦੁਆਰ ਤੇ ਅੱਛੁਰ ਕੇ ਸਾਹਿਬ ਗਰੀਬ ਨੂੰ ਆਜ ਗੁਰੂ ਸਾਰਾ ਦਿਨ ਪਰਾਇ ਕਿਰਤ ਵਿੱਚ ਲੱਗਾ ਰਹਿ ਨਾਮ ਸਿਮਰਨ ਦਾ ਸਮਾਂ ਨਹੀਂ ਮਿਲਦਾ ਮਹਾਰਾਜ ਚੰਗ ਕੰਮ ਕਰਨ ਦਾ ਵੇਧ ਨਹੀਂ ਮਿਲਦਾ ਹਥੌੜਾ ਹੱਥ ਵਿੱਚ ਹੁੰਦਾ ਲੋਹੇ ਦੇ ਛੱਡਾਂ ਮਾਰੀ ਜਾਂਦਾ ਪਰਾਇ ਕਿਰਤ ਆ ਮੇਰੇ ਤੇ ਹੁਕਮ ਬੜਾ ਕਰਦੇ ਨੇ ਪਿੰਡ ਦੇ ਮਾਲਕ ਜੇ ਮੈਂ ਨਾ ਹੁਕਮ ਮੰਨਾ ਤੇ ਫਿਰ ਛਿਆਂ ਬਾਅਦ ਮਹੀਨਿਆਂ ਬਾਅਦ ਮੈਨੂੰ ਦਾਰੇ ਨਹੀਂ ਮਿਲਦੇ ਗਰੀਬ ਨਵਾਜ਼ ਸਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਤੁਸੀਂ ਨਾਨਕ ਨਿਰੰਕਾਰੀ ਦਾ ਰੂਪ ਹੋ ਮੈਂ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋ ਕੇ ਸਾਰ ਬੰਦਨਾ ਬਾਬਾ ਮੇਰੇ ਭਲੇ ਦੀ ਕੋਈ ਗੱਲ ਦੱਸ ਮੇਰਾ ਭਲਾ ਕਿੱਦਾਂ ਹੋਵੇ ਮੇਰਾ ਪਾਰ ਉਤਾਰਾ ਕਿਸਤਰਾ ਹੋਵੇ ਗੁਰੂ ਗਿਆ ਚਿਖਾ ਯਾਰ ਸਾਹਾਰੀ ਜ਼ਿੰਦਗੀ ਬੀਤ ਗਈ ਕਿਸੇ ਲਈ ਉਸ ਮਾਲਕ ਦੇ ਅੱਗੇ ਖਲੋ ਗਿਆ ਹੱਥ ਜੋੜ ਕੇ ਕਿਸੇ ਲਈ ਅਰਦਾਸ ਕਰ ਛੜਿਆ ਕਰ ਕਿਸੇ ਲਈ ਕਰਨਾ ਦਾ ਛੜਿਆ ਕਰ ਇਹ ਮੇਰੇ ਮਾਲਕ ਕਪਟ ਉਚਲ ਕઠੋਰ ਕਪਟ ਕਮੀ ਇਹ ਮੇਰੇ ਮਾਲਕ ਮੈਂ ਬੜਾ ਕੁੱਚਲ ਮੈਨੇ ਮੈਲਾ ਪਾਪਾ ਦਾ ਨਾਮ ਲਿਆ کرما نال میرا ہاں گنا نال میل میں لبڑیا ہوا کٹور بڑا بے رحم ہاں پتھر دل ہاں میں کدے کسی درد دیا نہیں پیتی کپٹ یہ میرے مالک میں بڑا دھوکھے باد ہاں بڑا کپٹی ہاں بڑا چھلیا ولییا ہاں میں سجڑ متر یار بنا کے بھی لٹ لینا کامی اے میرے مالک اے میرے سر جن ہاتھ دینے رات ਮੈਨੂੰ ਕਾਮ ਦੇ ਆਖਦਾ ਇਹ ਚਾਰੇ ਔਗਣ ਚੇਤੇ ਕਰਕੇ ਅਗਲੀ ਛੀਲਾ ਹੀਲਾ ਮੈਨੂੰ ਦੱਸ ਮੈਂ ਸਾਰਾ ਦਿਨ ਕਿਰਤ ਚ ਜੁੜਿਆ ਰਿਹਾ ਤੇਗਰੀਬ ਨੂੰ ਆਜ ਪਛੀਤ ਗਿਆ ਸ੍ਰੀ ਗੁਰੂ ਅੰਗਦ ਸਾਹਿਬ ਕਹਿਣ ਲੱਗੇ ਗੁਜਰਾ ਗਰੀਬ ਦਾ ਕੰਮ ਗੁਰੂ ਲੈ ਕੇ ਕਰਦਾ ਅੱਗੇ ਕਿਰਪਾ ਉਹ ਇਹ ਨਹੀਂ ਕੋ ਕੋ ਤਨ ਮਾਤਰ ਹੈ ਲੇਕਿਨ ਸ਼ਾਇਬਾਨੇ ਹੋਰ ਹੁਕਮ ਦੇ ਦਿੱਤਾ ਗਰੀਬ ਦਾ ਕੰਮ ਗੁਰੂ ਦੇ ਦੇਖੇ ਕਰਦੇ ਉਹਦੇ ਕੋਲ ਕੋਈ ਪੈਸੇ ਕੋਈ ਮਜੂਰੀ ਦੀ ਖਾਸ਼ ਨਾ ਰੱਖੇ ਮਿੱਠਾ ਬੋਲਣ ਧਰਮਸ਼ਾਲਾ ਪੁਰ ਕੇ ਜਾਣਾ ਥੋੜਾ ਜਿੜ ਜਾ ਥੋੜਾ ਜਿੜ ਜਾ ਕਰ ਧਰਮਸ਼ਾਲਾ ਜਾ ਸੇ ਧਰਮਸ਼ਾਲਾ ਜ਼ਰੂਰ ਜਾਈ ਮਿੱਠਾ ਬੇਲੀ ਨਾਮ ਸਿੰਗਰੀ ਤੇ ਗਰੀਬ ਦਾ ਕੰਨ ਗੁਰੂ ਕੇ ਲੈਖੇ ਕਰਦੇ ਫਿਰ ਇਹਾ ਪਰਦਾ ਗੁਰੂ ਕੱਜੇ ਵਰ ਦੇਤਾ ਗੁਰੂ ਅਤੇ ਅੰਸ਼ਾਦ ਨੇ ਇਹਾ ਪਰਦਾ ਗੁਰੂ ਕੱਜੇ ਇਸ ਦਿਨ ਰਾਤ ਵੇਲੇ ਮਹਾਪੁਰਸ਼ ਮਹਾਤਮਾ ਆਗੇ 1.5 ਵਜੀਆਂ ਹੋਈਆਂ ਹੱਤਕੜੀਆਂ ਵਜੀਆਂ ਨੇ ਤੇ ਕਹਿਣ ਲੱਗੇ ਭਾਈ ਗੁਜਰਾ ਅਸੀਂ ਸ਼ਾਂਤ ਹਾਂ ਨਾਮ ਤਰੀਕ ਸੱਜੇ ਤੇ ਮਨ ਵਿੱਚ ਸ਼ਗਲ ਪਰ ਪਾਰਟੀ ਬਾਦ ਲੋਕਾਂ ਨੇ ਸ਼ਾਬੇ ਖਿਲਾਫ ਉਠੀਆਂ ਤੋਂ ਦਾ ਲਾ ਕੇ ਸ਼ਾਨੂੰ ਸਰਕਾਰੇ ਪਰਬਾਰੇ ਗ੍ਰਿਫਤਾਰ ਕਰਵਾ ਦਿੱਤਾ ਕਿਸੇ ਨੇ ਕਿਸੇ ਤਰ੍ਹਾਂ ਅੱਜ ਰਾਤ ਦੇ ਹਮੇਰੇ ਕੋਲੋਂ ਫਾਇਦਾ ਉਠਾ ਕੇ ਅਸੀਂ ਨਿਕਲ ਆਏ ਬੰਦੀ ਖਾਨੇ ਚੋਂ ਤੇ ਤੈਨੂੰ ਗੁਰੂ ਨਾਨਕ ਦਾ ਸਿੱਖ ਜਾਣ ਕੇ ਭਾਈ ਗੁਜਰਾ ਤੇਰੇ ਦੁਬਾਰੇ ਆ ਗਏ ਆ ਸ਼ਾਡੀਆਂ ਬੇੜੀਆਂ ਗੁਰੂ ਦੇ ਲੇਖੇ ਕੱਟੇ। ਸ਼ਾਡੀਆਂ ਤੇ ਕੜੀਆਂ ਗੁਰੂ ਦੇ ਲੇਖੇ ਕੱਟਦੇ। ਤੇ ਜਦਾਂ ਬੱਲਾ ਸਾਹਮਣੇ ਦਿਸਦਾ ਭਾਈ ਗੁਜਰ ਜੇ ਮੈਂ ਬੇੜੀਆਂ ਕੱਢ ਦਿੱਤੀਆਂ ਸਵੇਰੇ ਪੁਲਿਸ ਆ ਜਾਣੀ ਮੈਨੂੰ ਫੜ ਲੈਣਾ। ਜੇ ਤੇ ਕੜੀਆਂ ਵੱਢ ਸੁਟੀਆਂ ਮੈਂ ਸਵੇਰੇ ਆਜ ਮੈਨੂੰ ਫੜ ਲੈਣਾ ਸਰਕਾਰੀ ਦਰਬਾਰੇ ਕੇਸ਼ ਕਰਨਾ ਪਤਾ ਨਹੀਂ। ਮੈਨੂੰ ਕੀ ਸਜ਼ਾ ਮਿਲੇ ਤੇ ਕੀ ਨਾ ਮਿਲੇ। ਸਾਹਮਣੇ ਚੰਗਲੀ ਹੈ ਗੱਲ। ਲੈਕਿਨ ਤਾਲਗੁਰੂ ਅੰਗਦ ਦੇਵ ਤਾਲਗੁਰੂ ਨਾਨਕ ਦੇਵ ਸਦਾ ਪਾਤਸ਼ਾਹ ਮਹਾਰਾਜ ਦਾ ਧਿਆਨ ਕਰਿਆ ਛੇੜੀਆ ਧੌੜਾ ਲਿਆ ਮਹਾਤਮਾਵਾਂ ਦੀਆਂ ਬੇੜੀਆਂ ਕੱਟੀਆਂ ਹਥਕੜੀਆਂ ਕੱਟੀਆਂ ਉਹਨਾਂ ਨੂੰ ਨਮਸਕਾਰ ਕੀਤੀ ਮਹਾਰਾਜ ਅਸ਼ੀਰਵਾਦ ਦੇ ਜਾਓ ਤੇ ਮਹਾਂਪੁਰਸ਼ਾਂ ਨੇ ਆਖਿਆ ਭਾਈ ਗੁਜਰਾ ਗੁਰੂ ਤੇਰਾ ਸਹਾਇਤ ਹੋ ਗੁਰੂ ਤੇਰਾ ਰਾਖਾ ਰਹੇ ਮੁਝ ਚਿਰ ਦੇ ਬਾਅਦ ਇਹ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਮਿਲਣ ਵਾਸਤੇ ਗਿਆ ਭਾਈ ਗੁਜਰ ਪੇਟਾ ਪੂਜਾ ਰੱਖੀ ਮੱਥਾ ਟੇਕਿਆ ਤੇ ਸਾਹਿਬਾਂ ਦੇ ਕੰਨਾਂ ਤੱਕ ਸਰੋਤ ਪਹੁੰਚ ਗਈ ਹੋਈ ਸੀ ਨਾ ਤੇ ਸਾਹਿਬ ਕੰਠ ਨਾਲ ਲਾ ਕੇ ਆਖਿਆ ਗੁਰੂ ਅੰਗਦ ਸਾਹਿਬ ਨੇ ਭਾਈ ਗੁਜਰ ਲੋਹਾਰ ਨੂੰ ਕੰਠ ਨਾਲ ਲਾ ਕੇ ਆਖਿਆ ਗੁਜਰਾ ਤੂੰ ਸਾਜਾਂ ਦੀਆਂ ਬੇੜੀਆਂ ਕੱਟੀਆਂ ਪੇੜਿਆਂ ਬੇੜਿਆਂ ਗੁਰੂ ਨਾਨਕ ਕਟੇ ਭਾਈ ਗੁਰਤੈ ਤੈਨੂੰ ਨਰਕਾਂ ਦਾ ਦੁੱਖ ਨਹੀਂ ਹੋਵੇਗਾ ਭਾਈ ਗੁਰਤੈ ਤੈਨੂੰ ਜੰਮਰ ਮਰਨ ਦਾ ਦੁੱਖ ਨਹੀਂ ਹੋਵੇਗਾ ਤੇਰੇ ਘਰੇ ਆਉਂਦੇ ਸੌ ਸੇ ਉਹ ਤੂੰ ਸੌਰੇ ਸੁਖ ਮਾਸ ਗੁਰੂ ਦੇ ਕਾਜੀ ਹਜ਼ਾਰ ਸਿੱਖ ਤੂੰ ਕਦੇ ਨਾ ਲੱਗੇ ਦੁੱਖ ਸਭ ਮਾ ਜੋਰੇ ਮੰਨਣਾ ਸਭ ਮੁਕਲਾਵਣ ਦੰਦ ਸੁਆਣੀ ਜਿਨ ਸ਼ੌਨਾ ਪਿਆਰੀ ਗੇਰੀ ਕੁੜੀ ਦੇ ਕੇ ਨੇ ਘਰ ਲੜਕੀ ਬਣ ਕੇ ਜੰਮੀ ਐ ਉਹਨੇ ਸਹੁਰੇ ਜਾਣਾ ਹੀ ਉਹਦਾ ਮੁਕਲਾਵਾ ਚੁਰਨਾ ਹੀ ਹੈ ਜਿਹੜਾ ਮੁੱਖਸ਼ ਮਾਫਤੋ ਜੀ ਜਨਮ ਲੈ ਕੇ ਆ ਗਿਆ ਇਹਨੇ ਸਹੁਰੇ ਜਾਣਾ ਹੀ ਐ ਇਹਨੇ ਪਰਲੋਕ ਜਾਣਾ ਹੀ ਆਹ ਹੁਣ ਘਰੇ ਆਏ ਮਕਲਾਉ ਆਏ ਆ ਜਾਣੇ ਨੇ ਪਰੋਣੇ ਘਰ ਆ ਜਾਣੇ ਨੇ ਮੁਕਲਾਵਾ ਲੈਣ ਵਾਲੇ ਉਹਨਾਂ ਨਾ ਜਾਣਾ ਇਥੋਂ ਛੱਡ ਕੇ ਨਹੀਂ ਜਾਣਾ ਸਹਿਬ ਸਰਦੇ ਪਾਜਾ ਕਹਿੰਦੇ ਨੇ ਅੰਬਰ ਨੂੰ ਜਾ ਕਰਨੀਆ ਬਸ ਜੱਗ ਤੇ ਆਏ ਜੀਓ ਸਾਧਨ ਚੱਲੀ ਸਾਹ ਹੋਏ ਕਿਆ ਬੂ ਬੇਸੀ ਅੱਗੇ ਜਾਏ ਜੀਓ ਕਿਆ ਬੂ ਬੇਸੀ ਅੱਗੇ ਜਾਏ ਜੀਓ ਅਗਲੇ ਅੰਮ੍ਰਿਤ ਵਚਨ ਨੇ ਦੋ ਉਹਨਾਂ ਨੂੰ ਅਸੀਂ ਆਪਣੇ ਅੰਦਰ ਵਸਾ ਇੱਕ ਇੱਕ ਵਚਨ ਗੁਰੂ ਘਰ ਅੰਦਰ ਵਸਾਉਣਾ ਚਾਹੀਦਾ ਸ਼ੁੱద్ధి ਸ਼ੁੱద్ధి ਚਾਹ ਲਿਖੀ ਸ਼ੁੱద్ధి ਸ਼ੁੱద్ధి ਨੂੰ ਪ੍ਰਭਾਤ ਜਲਾ ਹੋ ਗਈ ਭੁੱਲੀ ਵਾਖੜੀ ਅਸਦੀਓ ਰਾਹ ਪੁੱਲ ਬਿਨਾ ਸ਼ੁੱద్ధి ਸ਼ੁੱద్ధి ਝਾ ਲਖੀਆ ਭੁੱਲੀ ਵਾਖੜੀ ਅਸਦੀਓ ਜੈ ਸ਼ੌਨ ਨਾਲੋਂ ਮੁਤੀਸ ਦੁੱਖਾਂ ਨੂੰ ਧਰਿਆ ਜਿਓ ਪਿਆਰੇ ਬੱਦੀ ਨਾਲੋਂ ਵਿਛੜ ਗਈ ਦੁੱਖਾਂ ਨੂੰ ਕਲੇਸ਼ਾਂ ਨੂੰ ਕਸ਼ਟਾਂ ਨੂੰ ਮੁਸੀਬਤਾਂ ਨੂੰ ਧਾਰਨ ਕਰਨਾ ਪੈ ਗਿਆ ਜਿਹੜੇ ਲੋਕ ਕਾਫਲਾ ਬਣ ਕੇ ਰੇਗਿਸਤਾਨਾਂ 'ਚ ਸਫ਼ਰ ਕਰਦੇ ਨੇ ਨਾ ਜਦੋਂ ਕਾਫਲਾ ਤੁਰਨ ਲੱਗੇ ਜਿਹੜੇ ਨੀਂਦ ਤੇ ਗਿਰ ਸੇ ਉਹ ਸੁੱਤੇ ਹੀ ਗਏ ਨਾ ਭਈ ਚਲੋ ਕਾਫਲੇ ਦੇ ਪੈਰਾਂ ਦਾ ਨਿਸ਼ਾਨ ਵੇਖ ਕੇ ਕਾਫਲਾ ਲੱਭ ਲਾਂਗੇ ਹਵਾ ਆਉਂਦੀ ਏ ਪੈਰ ਥੱਕੇ ਜਾਂਦੇ ਨੇ ਖੁਰਾ ਨਹੀਂ ਲੱਭਦਾ ਕਾਫਲੇ ਨਾਲੋਂ ਵਿਛਲੇ ਹੋਏ ਮਾਰੇ ਜਾਂਦੇ ਨੇ ਸੁੱਤੀ ਸੁੱਤੀ ਝਾਲ ਜੀ ਸਾਨੂੰ ਵੀ ਮਾਤ ਲੋਕ ਦੇ ਪਦਾਰਥਾਂ ਵਿੱਚ ਮੌਜਾ ਮਾਣਦੇ ਆ ਸੁੱਤਿਆ ਸੁੱਤਿਆ ਝਾਲ ਥੀਆ ਸਵੇਰਾ ਹੋ ਗਿਆ ਚਿੱਟਾ ਦਿਨ ਚੜ ਗਿਆ ਬੁਰਾ ਪਾਇ ਆ ਗਿਆ ਫੁੱਲੀ ਵਾਕੜੀ ਆ ਗਈ ਤੇ ਭੁੱਲ ਗਿਆ ਸਾਨੂੰ ਰਸਤਾ ਸਤਨਾਮ ਸ਼੍ਰੀ ਵਾਹਿਗੁਰੂ ਜੈ ਸ਼ੋਤ ਆਉ ਲੋ ਮੁਤੀਸ ਵਿਛੜ ਗਏ ਪਿਆਰੇ ਨਾ ਲੁੱਟੇ-ਪੁੱਟੇ ਗਏ ਦੁੱਖਾਂ ਨੂੰ ਦਰਜ ਜੀਓ ਦੁੱਖਾਂ ਨੂੰ ਘਰਨ ਕਰਨਾ ਪਿਆ ਜਾਂ ਦੁੱਖਾਂ ਵਿੱਚ ਅਸੀਂ ਪੱਜ ਗਏ ਦੁੱਖਾਂ ਵਿੱਚ ਅਸੀਂ ਕੋਲ ਜੀ ਗਏ ਅੰਤ ਲੀਆਂ ਦੁਕਾਨੇ ਤੁੱਟ ਗੋਲ ਮੈਂ ਸਭ ਅਵਗੁਨਾ ਇੱਕ ਨਾ ਦੇ ਕੀ ਅਰਦਾਸ ਜੀਓ ਸ਼ਬਰਾ ਕੀ ਸੋਆ ਮੈਂ ਦੁਹਾਗਣ ਕਾਈ ਰਾਤ ਜਿਉ ਵਕਿਰ ਸਾਰੇ ਗੁਣ ਨੇ ਮੇਰੇ ਸਾਰੇ ਬਹੁਣ ਨੇ ਜਿਹੜੇ ਸੁਹਾਗਰੀ ਨੇ ਜਿਹੜੇ ਗੁਰਮੁਖ ਨੇ ਜਿਹੜੇ ਮਾਪ੍ਰਿਸ਼ ਨੇ ਉਹ ਦਿਨੇ ਰਾਤ ਤੇਰੇ ਨਾਲ ਰੰਗ ਰਲੀਆਂ ਮਾਣਦੇ ਨੇ ਨਾਮ ਅੰਮ੍ਰਿਤ ਚਖ ਲੈਨੇ ਮਾਲਕਾ ਮੈਂ ਦੁਹਾਗਣ ਹਾਂ ਮੈਂ ਮਨੁੱਖ ਹਾਂ ਮੈਂ ਕੁਕਰਮੀ ਹਾਂ ਆਪਣੇ ਨਾਮ ਦੇ ਰਸ ਦਾ ਕੋਈ ਲਹਿਮਾ اپنے نام دے کا کوئی چسا اپنے نام دے کا کوئی وشواس اس نمانے کی جوڑی وی پا دے تاکہ میرا آیا ہوا سفلا ہو جائے میرا آیا ہوا لکھ بھی پی جائے میرے آئے ہوئے جی کوئی کڑی نے تیرے تیری یاد میں ہو گئے مالک جنہیں بچے پہ سب ارداس کرو سب کر لا لو मनदार दर्शन देख कंदोंद दर्शन देख काओ का मनंदा ستار یوگ سنگ سما پورا ہوتے دن وہ بھی سماج آ ہی جانا پویں ورہ دردالی امر مک جانا ہے سسرا کے امرت وجن کردی کردی کئی فلان گلتی ہو گئی ہون گیا تن گرو رام داس پاشا کے درد کو جان کے فلا معاف کر دیا. بچن کروں کا جان کے اندر وسا تاکہ میرا تا سفلا ہو جائے اے انت ویر گرو صاحب سچے پاشاہ دربار میں مکھ اجلا لے جا سکیے ہے گرو نانک دیو ہے گرو ارجن صاحب ہے گرو گوبند سنگھ صاحب ہے گرو گرنتھ صاحب جی مہاراج جنہ جنہ تیریاں بچیاں ਜਿਨੇ ਤੇਰੇ ਸ਼ਰਦਾਲੂ ਸਿਖਾਂ ਤੇਰੀ ਦਿੱਤੀ ਹੋਈ ਮਾਇਆ ਵਿੱਚੋਂ ਬਾਣੀ ਦੇ ਅਦਰ ਸਤਕਾਰ ਵਿੱਚੋਂ ਉਹ ਮਾਇਆ ਬਾਣੀ ਨੂੰ ਮੱਥਾ ਟੇਕੀ ਆ। ਉਹਨਾਂ ਗੁਰਮੁਖ ਪਿਆਰਿਆਂ ਦੇ ਮਨ ਨੂੰ ਸ਼ਾਂਤੀ ਬਖਸ਼ੇ।